ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ @prime_samana। Samana ਦੇ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੇ ਵਾਪਰਿਆ ਸੜਕੀ ਹਾਦਸਾ, ਟਿੱਪਰ ਅਤੇ ਕਾਰ ਦੀ ਹੋਈ ਜ਼ਬਰਦਸਤ ਟੱਕਰ। ਸਮਾਣਾ ਦੇ ਪ੍ਰਸਿੱਧ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਵਿਖੇ ਇੱਕ ਸੜਕੀ ਹਾਦਸਾ ਵਾਪਰਦਾ ਹੈ। ਮਿਲੀ ਜਾਣਕਾਰੀ ਮੁਤਾਬਕ ਪਟਿਆਲਾ ਵੱਲ ਤੋਂ ਆ ਰਹੇ ਟਿੱਪਰ ਅਤੇ Kia ਕਾਰ ਦੀ ਇੱਕ ਜ਼ਬਰਦਸਤ ਟੱਕਰ ਹੋਈ, ਜਿਸ ਕਾਰਨ ਗੱਡੀ ਦਾ ਭਾਰੀ ਨੁਕਸਾਨ ਹੋਇਆ। Kia ਕਾਰ ਭਿੰਡਰ ਕਲੋਨੀ ਸਮਾਣਾ ਨਾਲ ਸੰਬੰਧਿਤ ਹੈ, ਜਦਕਿ ਟਿੱਪਰ ਪਟਿਆਲਾ ਤੋਂ ਪਾਤੜਾਂ ਵੱਲ ਜਾ ਰਿਹਾ ਸੀ ਅਤੇ ਟਿੱਪਰ ਮਾਲਕ ਦਾ ਕਹਿਣਾ ਹੈ ਕਿ ਮੇਰਾ ਕੋਈ ਕਸੂਰ ਨਹੀਂ ਹੈ, ਇਸ ਕਾਰ ਵਾਲੇ ਨੇ ਲਿਆ ਕੇ ਮੇਰੇ ਵਿੱਚ ਕਾਰ ਮਾਰੀ ਹੈ। ਕਾਰ ਦਾ ਮਾਲਕ ਹੈਲਥ ਡਿਪਾਰਟਮੈਂਟ ਵਿੱਚ ਮੁਲਾਜ਼ਮ ਹੈ। ਖੁਸ਼ਕਿਸਮਤੀ ਨਾਲ ਕਿਸੇ ਵੱਡੀ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ। ਆਮ ਦੇਖਿਆ ਜਾਂਦਾ ਹੈ ਕਿ ਟਿੱਪਰ ਦੇ ਜ਼ਿਆਦਾਤਰ ਐਕਸੀਡੈਂਟ ਕੰਡਕਟਰ ਨਾ ਹੋਣ ਕਾਰਨ ਵਾਪਰਦੇ ਹਨ। ਅੱਜ ਦਾ ਜੋ ਇਹ ਹਾਦਸਾ ਹੈ, ਇਹ ਵੀ ਕੰਡਕਟਰ ਨਾ ਹੋਣ ਕਾਰਨ ਵਾਪਰਿਆ ਹੈ। ਸਥਾਨਕ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸਮਾਣਾ ਤੋਂ ਗੁਰਪ੍ਰੀਤ ਸਿੰਘ ਵਿੱਕੀ ਦੀ ਰਿਪੋਰਟ।
ਮੈਂ ਆਪਣੇ ਘਰ ਤੋਂ ਨਿਕਲਿਆ ਸੀ ਡਿਊਟੀ ਵਾਸਤੇ, ਮੈਂ ਜਾ ਰਿਹਾ ਸੀ ਸਿੱਧਾ ਤੇ ਇਹ ਟਿੱਪਰ ਵਾਲਾ ਜੀ, ਇਹ ਲੋਡਡ ਟਿੱਪਰ ਆ।
ਡਿਪਾਰਟਮੈਂਟ ਦਾ ਹੈ?
ਮੈਂ ਸਿਵਲ ਹਸਪੀਟਲ ਸਮਾਣੇ ਜੀ, ਹੈਲਥ ਡਿਪਾਰਟਮੈਂਟ ਜੀ। ਹਾਂਜੀ, ਡਿਊਟੀ ਤੇ ਜਾ ਰਿਹਾ ਸੀ।
ਕਿਸ ਸਾਈਡ ਤੋਂ ਆਏ ਤੁਸੀਂ?
ਮੈਂ ਆ ਰਿਹਾ ਸੀ ਆਪਣੇ ਘਰ ਤੋਂ, ਚੀਕਾ ਰੋਡ ਤੋਂ। ਮੈਂ ਜਾ ਰਿਹਾ ਸੀ ਆਪਣੀ ਡਿਊਟੀ ਤੇ। ਇਹ ਟਿੱਪਰ ਵਾਲਾ ਆ ਰਿਹਾ ਪਟਿਆਲਾ ਸਾਈਡ ਤੋਂ ਆ ਰਿਹਾ ਜੀ।
ਕੰਡਕਟਰ ਆਏ ਇਹਦੇ ਉੱਤੇ?
ਨਹੀਂ ਜੀ, ਕੰਡਕਟਰ ਨਹੀਂ, ਇਕੱਲਾ ਡਰਾਈਵਰ ਸੀਗਾ ਜੀ। ਉਹਨੇ ਵੀ ਮੈਨੂੰ ਦੇਖਿਆ ਨਹੀਂ, ਉਹਨੇ ਗੱਡੀ ਦੀ ਮੈਨੂੰ ਨਾਲ ਹੀ ਮੈਨੂੰ ਧੱਕ ਕੇ ਅੱਗੇ ਤੱਕ ਲੈ ਗਿਆ। ਉਹ ਲੋਕਾਂ ਨੇ ਰੋਲਾ ਪਾਇਆ ਤਾਂ ਜਾ ਕੇ
ਹਾਂ, ਲੋਕਾਂ ਨੇ ਕੀ?
ਲੋਕਾਂ ਨੇ ਰੋਲਾ ਪਾਇਆ ਤਾਂ ਜਾ ਕੇ ਉਹਨੇ ਗੱਡੀ ਰੋਕੀ ਹੈ ਜੀ। ਉਹ ਮੈਨੂੰ ਧੂਕੇ ਨਾਲ ਹੀ ਲੈ ਗਿਆ ਸੀ।
ਕਿੰਨਾ ਨੁਕਸਾਨ ਹੋਇਆ ਗੱਡੀ ਦਾ?
ਨਾ, ਗੱਡੀ ਸਾਰੀ ਖਤਮ ਆ ਜੀ, ਇੱਕ ਸਾਈਡ ਤੋਂ ਸਾਰੀ ਉਹ ਖਤਮ ਕਰਤੀ। ਨਵੀਂ ਗੱਡੀ ਹੈ ਜੀ ਇਹ।
ਜੀ।
ਰਾਜੂ ਜੀ, ਰਾਜੂ।
ਪਿਤਾ ਦਾ ਨਾਮ?
ਮੁਖਤਿਆਰ ਸਿੰਘ ਜੀ।
ਕਿੱਥੇ ਰਹਿਣ ਵਾਲੇ ਹੋ?
ਪਟਿਆਲਾ ਜੀ।
ਹਾਂ, ਇਹ ਗੱਡੀ ਕਿੱਥੋਂ ਲੈ ਕੇ ਜਾ ਰਹੇ ਸੀ ਮਾਲ ਲੋਡ ਭਰ ਕੇ ਗੱਡੀ, ਟਿੱਪਰ?
ਓਵਰਲੋਡ ਨਹੀਂ, ਮਾਲ ਦਾ ਅੰਡਰਲੋਡ।
ਨਹੀਂ, ਕਿੱਥੇ ਲੈ ਕੇ ਜਾ ਰਹੇ ਸੀ?
ਮੈਂ ਇੱਥੇ ਹੀ ਜਾਣਾ ਸੀਗਾ ਆਪਣਾ ਪਾਤੜਾਂ ਜੀ।
ਤੇ ਕੰਡਕਟਰ ਹੈਗਾ ਤੇਰੇ ਕੋਲ?
ਕੰਡਕਟਰ ਹੈਗਾ ਜੀ।
ਕਿੱਥੇ ਕੰਡਕਟਰ ਕਿੱਥੇ ਹੈ?
ਛੁੱਟੀ ਤੇ ਹੈ ਜੀ।
ਅੱਜ ਹੈ ਨਹੀਂ, ਇਸ ਟਾਈਮ ਨਹੀਂ ਨਾ, ਇਸ ਟਾਈਮ?
ਨਹੀਂ, ਹਾਂਜੀ।
ਹਾਂ, ਬਸ ਇਹ ਗੱਲ ਪੁੱਛ ਰਹੇ ਹਾਂ। ਤੇ ਕਿਸ ਤਰ੍ਹਾਂ ਲੱਗੀ ਗੱਡੀ ਇਹ?
ਗੱਡੀ ਮੈਂ ਉਧਰੋਂ ਆ ਰਿਹਾ ਸੀਗਾ, ਸਾਡੇ ਵਾਲੀ ਲਾਈਨ ਚੱਲਦੀ ਸੀਗੀ, ਇਹ ਭਾਜੀ ਨੇ ਇਧਰੋਂ ਲਿਆ ਕੇ ਵਿੱਚ ਫਸਾ ਲਈ ਜੀ।
ਉਹ ਤਾਂ ਉੱਪਰ ਤੋਂ ਘੁਮਾ ਹੀ ਰਿਹਾ ਹੈ ਉਸ ਦਾ।
ਨਹੀਂ, ਫਿਰ ਲਾਈਨ ਇੱਧਰਲੀ ਚੱਲ ਰਹੀ ਸੀਗੀ ਨਾ, ਸਾਡੇ ਵਾਲੀ ਚੱਲ ਰਹੀ ਸੀਗੀ, ਇਹਨੇ ਭਾਜੀ ਨੇ ਇੱਧਰ ਕੰਡਕਟਰ ਸਾਹਿਬ ਕਿਹੜਾ ਦੀ
ਤਾਂ ਘੁੰਮਣਾ ਹੈ ਉਹਨੇ। ਕਿਹੜੀ ਥਾਂ ਇਹ, ਥਾਂ ਕਿਹੜੀ ਹੈ? ਹਾਂ, ਗੱਡੀ ਦੇ ਕਾਸ ਕਾਸ ਦਾ ਹੋਇਆ ਇਹ? ਹਾਂ, ਤੇ ਇਹ ਗੱਡੀ ਵਾਲਾ ਗੱਡੀ ਕਿੰਨਾ ਨੁਕਸਾਨ ਦੇਖ ਰਹੇ ਤੁਸੀਂ? ਠੀਕ ਹੈ।